ਇਹ ਤਸਵੀਰਾਂ ਸਾਬਕਾ ਮੁੱਖ ਮੰਤਰੀ Charanjit Singh Channi ਦੀਆਂ ਨੇ, ਜੋ ਆਪਣੇ ਆਪ 'ਚ ਕਾਫੀ ਖਾਸ ਵੀ ਨੇ। jalandhar ਦੇ ਵਿੱਚ ਸਾਬਕਾ ਸੀਐਮ ਚੰਨੀ ਨੇ ਮੁਸਲਿਮ ਭਾਈਚਾਰੇ ਦੇ ਨਾਲ eid ਮਨਾਈ। ਇੰਨਾ ਹੀ ਨਹੀਂ, ਉਹਨਾਂ ਨਮਾਜ਼ ਵੀ ਅਦਾ ਕੀਤੀ। ਦਰਅਸਲ ਸਾਬਕਾ ਸੀਐਮ ਅੱਜਕੱਲ੍ਹ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ jalandhar ਦੇ ਵਿੱਚ ਸਰਗਰਮ ਨੇ। ਉਮੀਦ ਜਤਾਈ ਜਾ ਰਹੀ ਹੈ ਕਿ ਕਾਂਗਰਸ ਚੰਨੀ ਨੂੰ jalandhar ਤੋਂ ਉਮੀਦਵਾਰ ਬਣਾਏ। ਸਾਬਕਾ ਮੁੱਖ ਮੰਤਰੀ Charanjit Singh Channi ਦੀ ਉਮੀਦਵਾਰੀ ਲਗਭਗ ਤੈਅ ਵੀ ਮੰਨੀ ਜਾ ਰਹੀ ਹੈ, ਕਿਉਂਕਿ ਉਹ ਇੱਥੇ ਘਰ ਵੀ ਕਿਰਾਏ ਤੇ ਲੈ ਚੁੱਕੇ ਨੇ। Charanjeet Channi ਨੂੰ ਹਰ ਤਿਉਹਾਰ ਸ਼ਹਿਰ ਵਾਸੀਆਂ ਨਾਲ ਮਨਾਉਂਦੇ ਵੇਖਿਆ ਜਾ ਸਕਦਾ ਹੈ। ਜਦੋਂ ਹੁਣ eid ਦਾ ਮੌਕਾ ਸੀ ਤਾਂ ਸਾਬਕਾ ਮੁੱਖ ਮੰਤਰੀ ਸ਼ਰਧਾ ਭਾਵਨਾ ਨਾਲ ਇਹ ਤਿਉਹਾਰ ਵੀ ਮਨਾਉਂਦੇ ਵੇਖੇ ਗਏ।